ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SDM Adampur ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਾਏ ਹਾਏ! ਹਾਏ ਹਾਏ ਹਾਏ! SDM Adampur ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲਾ SDM ਹਾਏ ਹਾਏ! ਹਾਏ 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 ਹਾਏ! ਲੋਕਤੰਤਰ ਦਾ ਘਾਣ ਕਰਨ ਵਾਲਾ SDM ਹਾਏ ਹਾਏ! ਹਾਏ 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 ਹਾਏ! ਭਗਵੰਤ ਮਾਨ ਹਾਏ ਹਾਏ!
ਹਾਏ ਹਾਏ ਹਾਏ! ਤੇ ਮਨੀਸ਼ ਜੀ ਜਿਹੜੇ ਸਾਡੇ ਕੌਂਸਲਰ ਚੁਣੇ ਗਏ, ਉਹਨਾਂ ਨੇ ਰਾਜਕੁਮਾਰ ਰਾਜਾ ਜੀ ਦਾ ਨਾਂ ਜਿਹੜਾ ਸੀ ਉਹ ਲਿਆ ਤੇ ਉਸ ਨਾਂ ਨੂੰ ਸੈਕੰਡ ਜਿਹੜਾ ਉਹ ਬੀਬੀ ਰਾਜ ਰਾਣੀ ਜੀ, ਜਿਹੜੇ ਜੀਤ ਰਾਣੀ ਜੀ, 13 ਨੰਬਰ ਕੌਂਸਲਰ ਨੇ, ਵਾਰਡ ਤੋਂ ਨੇ, ਉਹਨਾਂ ਨੇ ਉਹਦੇ ਤਾਈਦ ਕੀਤਾ ਔਰ SDM ਸਾਹਿਬ ਚੁੱਪ ਕਰ ਗਏ। ਔਰ ਪ੍ਰਕਿਰਿਆ ਜਾਣੀ ਪ੍ਰੋਸੀਡਿੰਗ ਬੁੱਕ ਦੇ ਉੱਤੇ ਨਹੀਂ ਲਿਖਿਆ, ਇੱਕ ਸਿਰਫ ਪੇਪਰ ਜਿਹਾ ਟਾਈਪ ਕੀਤਾ, ਉਹਦੇ ਉੱਤੇ ਲਿਖ ਲਿਆ। ਤੇ ਅਸੀਂ ਕਿਹਾ ਜੀ, ਆਹ ਬਾਕੀ ਸਾਰੀਆਂ ਵੋਟਾਂ ਸਾਡੀਆਂ ਇਹਨਾਂ ਦੇ ਨਾਲ ਨੇ। ਅਸੀਂ ਹੱਥ ਖੜ੍ਹੇ ਕੀਤੇ, ਕਹਿੰਦੇ ਜੀ ਹੱਥ ਖੜ੍ਹੇ ਕਰੋ। ਅਸੀਂ ਨੌ ਕੌਂਸਲਰ, ਮੈਂ ਵੀ ਚਲੋ ਕੌਂਸਲਰ ਹੀ ਸਹੀ, ਇੱਕ ਵੋਟ ਤਾਂ ਮੇਰੀ ਵੀ ਹੈ। ਅਸੀਂ ਨੌਆਂ ਜਣਿਆਂ ਨੇ ਹੱਥ ਖੜ੍ਹੇ ਕੀਤੇ। ਜਦੋਂ ਹੱਥ ਖੜ੍ਹੇ ਕੀਤੇ ਤੇ SDM ਸਾਹਿਬ ਬਿਨਾਂ ਕਿਸੇ ਨੂੰ ਦੱਸੇ ਪੁੱਛਿਆ, ਇੱਕ ਟੈਲੀਫੋਨ ਆਇਆ ਤੇ ਵਿੱਚੇ ਹੀ ਪ੍ਰਕਿਰਿਆ ਛੱਡ ਕੇ ਜਿਹੜੀ ਉਹ ਚਲੇ ਗਏ। ਹੁਣ ਤਾਂ ਮੈਂ ਭੱਜ ਗਿਆ ਕਹੂੰਗਾ ਕਿ ਯਾਰ, ਏਡੀ ਵੱਡੀ ਕਾਨੂੰਨ ਦੀ ਤੂੰ ਧੱਜੀਆਂ ਉਡਾ ਰਿਹਾ। ਜੇ ਤੁਸੀਂ ਮੀਟਿੰਗ ਪੋਸਟਪੋਨ ਕਰਨਾ ਤਾਂ ਤੁਸੀਂ ਪ੍ਰਕਿਰਿਆ ਠੀਕ ਹੈ, ਸਹੁੰ ਚੁਕਾਤੀ, ਤੁਸੀਂ ਪੋਸਟਪੋਨ ਕਰਕੇ ਚਲੇ ਜਾਓ, ਇਹ ਤੁਹਾਡਾ ਰਾਈਟ ਹੈ। ਪਰ ਮੈਂ ਤੁਹਾਡੇ ਮਾਧਿਅਮ 'ਚ ਕਹਿਣਾ ਚਾਹਨਾ, SDM ਸਾਹਿਬ, DC ਸਾਹਿਬ, ਕਿੰਨੀ ਕੁ ਵਾਰੀ ਪੋਸਟਪੋਨ ਕਰੋਗੇ? ਅਸੀਂ ਪਹਿਲਾਂ ਵੀ ਨੌ ਕੌਂਸਲਰ ਸੀ, ਹੁਣ ਵੀ ਤੁਹਾਡੇ ਸਾਹਮਣੇ ਖੜ੍ਹੇ ਆ ਤੇ ਗਾਂਹ ਵੀ ਨੌ ਹੀ ਹੋਣੇ ਆ। ਭਾਵੇਂ ਸਾਨੂੰ ਹਾਈ ਕੋਰਟ ਜਾਣਾ ਪਵੇ, ਜਿੱਥੇ ਮਰਜ਼ੀ ਜਾਣਾ ਪਵੇ, ਕਿਉਂਕਿ ਤੁਸੀਂ ਪਿਛਲੇ ਸਮੇਂ 'ਚ ਦੇਖਿਆ ਜਦੋਂ ਮੈਂ MLA ਬਣਿਆ ਸੀ ਤੇ ਅਲਾਵਲਪੁਰ ਦੇ ਅੰਦਰ ਸਰਕਾਰ ਚੋਣ ਨਹੀਂ ਕਰਾਉਂਦੀ ਸੀ। ਅਸੀਂ ਹਾਈ ਕੋਰਟ ਗਏ ਔਰ ਅਸੀਂ ਉੱਥੇ ਪ੍ਰਧਾਨ ਜਿਹੜਾ ਸੀ ਆਪਣਾ ਬਸਪਾ, ਹੋਰ ਸਾਰਿਆਂ ਦਾ ਅਸੀਂ ਸਾਰਿਆਂ ਨੇ ਰਲ ਕੇ ਉੱਥੇ ਜਿਹੜਾ ਸੀ ਉਹ ਬਣਾਇਆ। ਤੇ ਅਸੀਂ ਜੇ ਸਾਨੂੰ ਹਾਈ ਕੋਰਟ ਜਾਣਾ ਪਿਆ, ਕਿਉਂਕਿ ਪਿਛਲੇ ਦਿਨਾਂ ਦੇ ਅੰਦਰ ਸ਼ਾਹਕੋਟ ਦੇ ਅੰਦਰ ਇਲੈਕਸ਼ਨ ਤਿੰਨ ਵਾਰ ਪੋਸਟਪੋਨ ਕਰ ਦਿੱਤਾ ਗਿਆ। ਹਰਦੇਵ ਲਾਡੀ ਸ਼ੇਰੋਵਾਲੀਆ ਜੀ ਧਰਨਾ ਦੇ ਰਹੇ ਨੇ, ਸੜਕਾਂ ਤੇ ਬੈਠ ਰਹੇ ਨੇ। ਔਰ ਕੱਲ੍ਹ ਤੇ ਪਰਸੋਂ ਦੇ ਅੰਦਰ ਭੁਲੱਥ ਦੇ ਅੰਦਰ ਸੁਖਪਾਲ ਖਹਿਰਾ ਜੀ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਆ, ਉੱਥੇ ਇਲੈਕਸ਼ਨਾਂ ਪੋਸਟਪੋਨ ਕੀਤੀਆਂ ਜਾ ਰਹੀਆਂ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਤੁਸੀਂ ਮੀਡੀਆ ਵਾਲੇ ਭਰਾ ਆਏ ਹੋ, ਵੀ ਠੀਕ ਹੈ, SDM ਸਾਹਿਬ ਜੋ ਮਰਜ਼ੀ ਕਹਿਣ, ਉਹਨਾਂ ਦੀ ਹਕੂਮਤ ਆ, ਆਮ ਆਦਮੀ ਪਾਰਟੀ ਵਾਲੇ ਜੋ ਮਰਜ਼ੀ ਕਹਿਣ, ਉਹ ਉਹਨਾਂ ਦੀ ਸਰਕਾਰ ਹੈ, ਪਰ ਇਸ ਤਰੀਕੇ ਦੇ ਨਾਲ ਚੋਰੀ ਦੇ ਨਾਲ ਉੱਠ ਕੇ ਭੱਜ ਜਾਣਾ, ਇਹ SDM ਸਾਹਿਬ ਦੇ ਲਈ ਬਿਲਕੁਲ ਠੀਕ ਨਹੀਂ ਹੈ। ਇਹ ਮੇਰਾ ਇੱਕ ਚੁਣੇ ਹੋਏ MLA ਦਾ ਵੀ ਬਹੁਤ ਵੱਡਾ ਅਪਮਾਨ ਹੈ। ਔਰ ਆਹ ਜਿਹੜੇ ਨੌ ਕੌਂਸਲਰ ਚੁਣ ਕੇ ਆਏ ਨੇ, ਅੱਠ ਕੌਂਸਲਰ, ਨੌਵਾਂ ਮੈਂ, ਇਹਨਾਂ ਦਾ ਵੀ ਇਹ ਮੇਰੇ ਖਿਆਲ ਦੇ ਅੰਦਰ ਡੈਮੋਕ੍ਰੇਸੀ ਦੇ ਕਾਰਨ ਜਿਹੜਾ ਇੱਕ ਬਹੁਤ ਵੱਡਾ ਅਪਮਾਨ ਹੈ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਡਿਪਟੀ ਕਮਿਸ਼ਨਰ ਸਾਹਿਬ ਨੂੰ, ਚਲੋ ਹੁਣ ਬੇਨਤੀ ਦਾ ਮੈਂ ਖੈਰ ਕਹਿ ਦਿੱਤਾ ਬਈ ਕਿੰਨਾ ਕੁ ਚਿਰ ਤੁਸੀਂ ਸਾਨੂੰ ਦਬਾ ਸਕਦੇ ਹੋ? ਧੱਜੀਆਂ ਉਡਾ ਦਿਆਂਗਾ ਸਰਕਾਰ ਦੀਆਂ, ਪਰ ਪ੍ਰਧਾਨ ਰਾਜਕੁਮਾਰ ਰਾਜਾ ਨਹੀਂ ਬਣਨਾ ਆ, ਸਰਕਾਰ ਜਿੰਨਾ ਮਰਜ਼ੀ ਆ ਜ਼ੋਰ ਲਾ ਲਵੇ।
ਰਾਜਕੁਮਾਰ ਰਾਜਾ ਜਿੰਦਾਬਾਦ।